ਸਵਾਗਤ ਕਰਦੇ ਹਾਂ ਜੀ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਉਸ ਸਥਾਨ ਦੇ ਦਰਸ਼ਨ ਕਰਾਵਾਂਗੇ ਜਿੱਥੇ ਕਿ ਕਿਸੇ ਟਾਈਮ ਛੇਵੇਂ ਪਾਤਸ਼ਾਹ ਜੀ ਆਏ ਸੀਗੇ, ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਜੀ ਆਏ ਸੀਗੇ। ਦੋਸਤੋ, ਇਸ ਸਥਾਨ ਦੇ ਉੱਤੇ ਇੱਕ ਪਿੱਪਲ ਹੈ ਜਿਹਦੇ ਉੱਤੇ ਪਤਾਸੇ ਲੱਗਦੇ ਨੇ। ਦੋਸਤੋ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਇਹ ਸੋਚ ਕੇ ਹੈਰਾਨ ਹੋਣਗੇ ਵੀ ਯਾਰ ਪਤਾਸੇ ਕਿਵੇਂ ਲੱਗ ਸਕਦੇ ਆ, ਪਰ ਦੋਸਤੋ ਉਸ ਸਥਾਨ ਦੇ ਉੱਤੇ ਉਸ ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ। ਤੇ ਸੋ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਤੁਹਾਡੇ ਨਾਲ ਅਸੀਂ ਵੀਡੀਓ ਕਰਨ ਲੱਗੇ ਹਾਂ ਸ਼ੇਅਰ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਿੰਡ ਝੋਰੜਾਂ ਜਾ ਰਹੇ ਹਾਂ, ਜਿੱਥੇ ਇੱਕ ਪਿੱਪਲ ਦੇ ਦਰਖਤ ਨੂੰ ਪਤਾਸੇ ਲੱਗਦੇ ਹਨ। ਸਾਧ ਸੰਗਤ ਜੀ, ਇਹ ਸ਼ਹੀਦਾਂ ਦਾ ਸਥਾਨ ਹੈ ਤੇ ਜਦੋਂ ਆਪਾਂ ਰਾਏਕੋਟ ਤੋਂ ਜਗਰਾਉਂ ਵਾਲੀ ਸੜਕ ਵੱਲ ਮੁੜਦੇ ਹਾਂ ਤਾਂ ਇਹ ਰਾਏਕੋਟ ਤੋਂ 10-12 ਕਿਲੋਮੀਟਰ ਦੀ ਦੂਰੀ ਤੇ ਹੈ। ਰਾਏਕੋਟ ਤੋਂ ਚੱਲ ਕੇ ਪਿੰਡ ਝੋਰੜਾਂ ਆ ਜਾਂਦਾ ਹੈ। ਪਿੰਡ ਝੋਰੜਾਂ ਤੋਂ ਜਿਹੜੀ ਸੜਕ ਨਾਨਕਸਰ ਠਾਠ ਜਗਰਾਉਂ ਜਾਂਦੀ ਹੈ, ਉਸੇ ਸੜਕ ਤੇ ਇਹ ਗੁਰਦੁਆਰਾ ਸਾਹਿਬ ਪੈਂਦਾ ਹੈ, ਜਿਹੜਾ ਕਿ ਪਿੰਡ ਝੋਰੜਾਂ ਵਿੱਚ ਹੀ ਗਿਣਿਆ ਜਾਂਦਾ ਹੈ। ਪਿੰਡ ਝੋਰੜਾਂ ਵਿੱਚ ਇੱਕ ਹੋਰ ਗੁਰਦੁਆਰਾ ਸਾਹਿਬ ਨਾਨਕਸਰ ਠਾਠ ਬਹੁਤ ਮਸ਼ਹੂਰ ਹੈ, ਜਿਸ ਦੀਆਂ 13 ਮੰਜ਼ਲਾਂ ਹਨ। ਸੋ ਆਓ ਸਾਧ ਸੰਗਤ ਜੀ, ਆਪਾਂ ਇਸ ਸ਼ਹੀਦਾਂ ਦੇ ਸਥਾਨ ਦੇ ਦਰਸ਼ਨ ਕਰਨ ਵਾਸਤੇ ਚੱਲੀਏ। ਸਾਧ ਸੰਗਤ ਜੀ, ਇਸ ਸਥਾਨ ਤੋਂ ਪਿੰਡ ਲੰਮਾ ਜੱਟਪੁਰਾ ਲਗਭਗ 2-3 ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੇ ਦਸਵੇਂ ਪਾਤਸ਼ਾਹ 21 ਦਿਨ ਵਾਸਤੇ ਠਹਿਰੇ ਸਨ। ਜਦੋਂ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਪਹਾੜੀ ਰਾਜਿਆਂ ਨੇ ਗਊ ਮਾਤਾ ਦੀ ਝੂਠੀ ਕਸਮ ਖਾ ਕੇ ਕਿਹਾ ਸੀ ਕਿ ਅਸੀਂ ਤੁਹਾਡੇ ਉੱਤੇ ਚੜ੍ਹਾਈ ਨਹੀਂ ਕਰਾਂਗੇ, ਤੇ ਤੁਰਕਾਂ ਨੇ ਵੀ ਆਪਣੇ ਕੁਰਾਨ ਸ਼ਰੀਫ ਦੀ ਕਸਮ ਖਾਧੀ ਸੀ ਕਿ ਅਸੀਂ ਤੁਹਾਡੇ ਤੇ ਚੜ੍ਹਾਈ ਨਹੀਂ ਕਰਾਂਗੇ, ਤੁਸੀਂ ਕਿਲ੍ਹੇ ਤੋਂ ਬਾਹਰ ਆ ਜਾਓ। ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਬਾਹਰ ਆ ਗਏ ਸਨ ਤੇ ਚਮਕੌਰ ਸਾਹਿਬ ਤੇ ਮਾਛੀਵਾੜਾ ਦੇ ਜੰਗਲਾਂ ਤੋਂ ਹੁੰਦੇ ਹੋਏ ਰਾਏਕੋਟ ਪਹੁੰਚੇ ਸਨ ਤੇ ਰਾਏਕੋਟ ਤੋਂ ਪਿੰਡ ਲੰਮਾ ਜੱਟਪੁਰੇ ਠਹਿਰੇ ਸਨ, ਜਿੱਥੇ ਭਾਈ ਰਾਮ ਸਿੰਘ ਸੀ, ਜਿਨ੍ਹਾਂ ਦੇ ਘਰੇ ਗੁਰੂ ਜੀ 21 ਦਿਨ ਠਹਿਰੇ ਸਨ। ਸੋ ਮੰਨਿਆ ਜਾਂਦਾ ਹੈ ਕਿ ਜਦੋਂ ਗੁਰੂ ਸਾਹਿਬ ਇੱਥੇ ਆਏ ਸਨ ਤਾਂ ਇਸ ਪਾਵਨ ਜਗ੍ਹਾ ਤੇ ਵੀ ਆਏ ਸਨ, ਜਿਸ ਦੇ ਆਪ ਜੀ ਅੱਜ ਦਰਸ਼ਨ ਕਰ ਰਹੇ ਹੋ। ਇਹ ਵੀ ਮੰਨਿਆ ਜਾਂਦਾ ਹੈ ਕਿ ਜਦੋਂ ਛੇਵੇਂ ਪਾਤਸ਼ਾਹ ਇਸ ਸਥਾਨ ਤੇ ਆਏ ਸੀ ਤਾਂ ਇਸ ਸਥਾਨ ਤੇ ਤੁਰਕਾਂ ਨਾਲ ਜੰਗ ਹੋਇਆ ਸੀ, ਜਿਸ ਵਿੱਚ ਕਈ ਸਿੰਘ ਸ਼ਹੀਦ ਹੋ ਗਏ ਸਨ।
ਸੋ ਕਈ ਸਾਲ ਇਹ ਜਗ੍ਹਾ ਉਸੇ ਤਰ੍ਹਾਂ ਹੀ ਪਈ ਰਹੀ, ਪਰ ਕੁਝ ਸਾਲਾਂ ਤੋਂ ਬਾਅਦ ਇਸ ਜਗ੍ਹਾ ਤੇ ਜਿਹੜਾ ਪਿੱਪਲ ਲੱਗਿਆ ਹੈ, ਉਸ ਨੂੰ ਪਤਾਸੇ ਲੱਗਣੇ ਸ਼ੁਰੂ ਹੋ ਗਏ। ਤੁਸੀਂ ਹੈਰਾਨ ਹੋਵੋਗੇ ਕਿ ਪਿੱਪਲ ਨੂੰ ਪਤਾਸੇ ਕਿਸ ਤਰ੍ਹਾਂ ਲੱਗ ਸਕਦੇ ਹਨ, ਪਰ ਇਹ ਸਤਿਗੁਰੂ ਜੀ ਦੀ ਕਿਰਪਾ ਹੈ ਕਿ ਇਸ ਪਿੱਪਲ ਨੂੰ ਪਤਾਸੇ ਲੱਗ ਚੁੱਕੇ ਹਨ। ਇਹਨਾਂ ਪਤਾਸਿਆਂ ਦੀਆਂ ਸੰਗਤ ਨੇ ਤਸਵੀਰਾਂ ਖਿੱਚ ਕੇ ਰੱਖੀਆਂ ਹੋਈਆਂ ਹਨ, ਜਿਹੜੀਆਂ ਕਿ ਦਾਸ ਆਪ ਜੀ ਨਾਲ ਸਾਂਝੀਆਂ ਕਰ ਰਿਹਾ ਹੈ। ਇੱਥੋਂ ਦੇ ਇੱਕ ਵਸਨੀਕ ਦਾ ਕਹਿਣਾ ਹੈ ਕਿ ਉਹਨਾਂ ਦੇ ਪਿਤਾ ਜੀ ਦਾ ਜਨਮ 1880 ਦਾ ਸੀ, ਜਿਨ੍ਹਾਂ ਨੇ ਕਈ ਵਾਰੀ ਇਸ ਪਿੱਪਲ ਤੋਂ ਪਤਾਸੇ ਲਾਹ ਕੇ ਖਾਧੇ ਹਨ। ਇਸ ਪਿੰਡ ਦੇ ਇੱਕ ਹੋਰ ਵਸਨੀਕ ਨੇ ਵੀ ਦੱਸਿਆ ਹੈ ਕਿ ਉਸਨੇ ਵੀ 2010 ਵਿੱਚ ਪਤਾਸੇ ਖਾਧੇ ਹਨ, ਜਿਨ੍ਹਾਂ ਦਾ ਸਵਾਦ ਮਿਸ਼ਰੀ ਵਰਗਾ ਸੀ। ਪਿੰਡ ਦੇ ਰਾਖਿਆਂ ਨੇ ਦੱਸਿਆ ਹੈ ਕਿ ਇੱਥੇ ਇੱਕ ਇੱਕ ਮਹੀਨਾ ਪਤਾਸੇ ਲੱਗੇ ਰਹਿੰਦੇ ਸਨ ਤੇ ਜਦੋਂ ਅਸੀਂ ਇਸ ਪਿੱਪਲ ਕੋਲ ਬੈਠ ਕੇ ਇਸ ਦੀ ਰਾਖੀ ਕਰਦੇ ਤਾਂ ਚਿੱਟੇ ਕੱਪੜਿਆਂ ਵਾਲੇ ਸ਼ਹੀਦ ਸਿੰਘ ਚਿੱਟੇ ਘੋੜਿਆਂ ਤੇ ਬੈਠ ਕੇ ਇੱਥੋਂ ਲੰਘਿਆ ਕਰਦੇ ਸਨ, ਪਰ ਆਉਂਦੇ ਉਹ ਦਸਵੀਂ ਵਾਲੇ ਦਿਨ ਹੀ ਸੀ। ਫਿਰ ਉਹਨਾਂ ਨੂੰ ਦੇਖ ਕੇ ਲੋਕਾਂ ਨੂੰ ਸੋਝੀ ਆਈ ਕਿ ਇਹ ਜਗ੍ਹਾ ਸ਼ਹੀਦਾਂ ਦੀ ਹੈ। ਫਿਰ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਜਗ੍ਹਾ ਪੱਕੀ ਕੀਤੀ। ਕਈ ਸਿੰਘਾਂ ਨੇ ਇਹ ਅਨੁਮਾਨ ਲਗਾਇਆ ਹੈ ਕਿ ਇੱਥੋਂ ਲੰਮਾ ਜੱਟਪੁਰਾ 3 ਮੀਲ ਦੀ ਦੂਰੀ ਤੇ ਹੈ। ਜਦੋਂ ਦਸਵੇਂ ਪਾਤਸ਼ਾਹ 21 ਦਿਨ ਇੱਥੇ ਠਹਿਰੇ ਸਨ ਤਾਂ ਰਾਤ ਨੂੰ ਮਹਾਰਾਜ ਰਾਮ ਸਿੰਘ ਦੇ ਘਰੇ ਰਹਿੰਦੇ ਸੀ ਤੇ ਦਿਨੇ ਬਾਹਰ ਲੋਕਾਈ ਦਾ ਭਲਾ ਕਰਨ ਵਾਸਤੇ ਜਦੋਂ ਨਿਕਲਦੇ ਸਨ ਤਾਂ ਇਸ ਜਗ੍ਹਾ ਤੇ ਜ਼ਰੂਰ ਆਉਂਦੇ ਸਨ। ਸੰਗਤ ਵਿੱਚੋਂ ਹੀ ਇੱਕ ਸਿੱਖ ਨੇ ਦੱਸਿਆ ਕਿ ਸਾਡੇ ਪਿਤਾ ਜੀ ਇੱਥੇ ਬੱਕਰੀਆਂ ਚਰਾਉਣ ਵਾਸਤੇ ਆਉਂਦੇ ਸਨ। ਇਸ ਜਗ੍ਹਾ ਨੂੰ ਕੋਈ ਨਹੀਂ ਸੀ ਜਾਣਦਾ, ਸਿਰਫ ਇਹ ਪਿੱਪਲ ਖੜ੍ਹਾ ਸੀ। ਇਹ ਸਾਰੀ ਜਗ੍ਹਾ ਉਦੋਂ ਕੱਚੀ ਸੀ। ਤਾਂ ਇੱਕ ਦਿਨ ਹੋਇਆ ਕੀ ਕਿ ਮੇਰੇ ਪਿਤਾ ਜੀ ਬੱਕਰੀਆਂ ਚਾਰਨ ਵਾਸਤੇ ਇਸ ਪਿੱਪਲ ਦੇ ਕੋਲ ਆ ਕੇ ਖੜ੍ਹੇ ਹੋ ਗਏ ਤੇ ਆਰਾਮ ਕਰਨ ਲੱਗ ਪਏ। ਜਿਹੜੀਆਂ ਬੱਕਰੀਆਂ ਰੱਖੀਆਂ ਸਨ, ਉਹ ਇਸ ਜਗ੍ਹਾ ਤੇ ਆ ਕੇ ਮਲ ਮੂਤਰ ਕਰਨ ਲੱਗ ਪਈਆਂ ਤੇ ਇਸ ਜਗ੍ਹਾ ਨੂੰ ਗੰਦਲਾ ਕਰ ਗਈਆਂ। ਜਦੋਂ ਪਿਤਾ ਜੀ ਸ਼ਾਮ ਨੂੰ ਘਰ ਵਾਪਸ ਪਹੁੰਚੇ ਤਾਂ ਜਾਂਦੇ ਸਾਰ ਹੀ ਬਿਮਾਰ ਹੋ ਗਏ ਤੇ ਬਿਮਾਰੀ ਇੰਨੀ ਵੱਧ ਗਈ ਕਿ 10-15 ਦਿਨ ਠੀਕ ਹੀ ਨਾ ਹੋਏ। ਫਿਰ ਮੇਰੇ ਦਾਦੀ ਜੀ ਨੇ ਜਦੋਂ ਸੋਚ ਵਿਚਾਰ ਕੀਤੀ ਤਾਂ ਮੇਰੇ ਪਿਤਾ ਜੀ ਨੂੰ ਪੁੱਛਿਆ ਕਿ ਤੁਸੀਂ ਉਹ ਸ਼ਹੀਦਾਂ ਵਾਲੀ ਜਗ੍ਹਾ ਤੇ ਤਾਂ ਨਹੀਂ ਬੱਕਰੀਆਂ ਚਰਾਉਣ ਗਏ? ਜਦੋਂ ਮੇਰੇ ਪਿਤਾ ਜੀ ਨੂੰ ਮੇਰੀ ਦਾਦੀ ਨੇ ਪੁੱਛਿਆ ਤਾਂ ਉਹਨਾਂ ਨੂੰ ਯਾਦ ਆਇਆ ਕਿ ਹਾਂ, ਮੈਂ ਗਿਆ ਸੀ ਤੇ ਬੱਕਰੀਆਂ ਸ਼ਹੀਦਾਂ ਦੀ ਜਗ੍ਹਾ ਤੇ ਗੰਦ ਵੀ ਪਾ ਕੇ ਆਈਆਂ ਸੀ। ਫੌਰਨ ਮੇਰੇ ਦਾਦੀ ਜੀ ਇਸ ਜਗ੍ਹਾ ਤੇ ਆਏ। ਇਸ ਜਗ੍ਹਾ ਤੇ ਆ ਕੇ ਉਹਨਾਂ ਨੇ ਪੋਚਾ ਫੇਰਿਆ ਤੇ ਸਾਫ਼ ਸਫਾਈ ਕੀਤੀ।
ਪੋਚਾ ਮਾਰਨ ਤੇ ਸਫਾਈ ਕਰਨ ਤੋਂ ਬਾਅਦ ਜਦੋਂ ਮੇਰੇ ਦਾਦੀ ਜੀ ਘਰ ਪਹੁੰਚੇ ਤਾਂ ਮੇਰੇ ਪਿਤਾ ਜੀ ਨੂੰ ਉਸੇ ਵਕਤ ਫਰਕ ਪੈਣਾ ਸ਼ੁਰੂ ਹੋ ਗਿਆ ਤੇ ਹੌਲੀ-ਹੌਲੀ ਦਵਾ ਦਾਰੂ ਨਾਲ ਠੀਕ ਹੋ ਗਏ। ਸੋ ਜਦ ਇਸ ਇਲਾਕੇ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਤਾਂ ਉਹ ਇੱਥੇ ਆ ਕੇ ਆਪਣੀਆਂ ਆਪਣੀਆਂ ਸੁੱਖਾਂ ਸੁੱਖਣ ਲੱਗੀਆਂ। ਹੌਲੀ-ਹੌਲੀ ਉਹਨਾਂ ਦੀਆਂ ਸੁੱਖਾਂ ਪੂਰਨ ਹੁੰਦੀਆਂ ਗਈਆਂ, ਜਿਸ ਨਾਲ ਸੰਗਤਾਂ ਵਿੱਚ ਬੜੀ ਸ਼ਰਧਾ ਪੈਦਾ ਹੋ ਗਈ ਤੇ ਆ ਕੇ ਇੱਥੇ ਸੇਵਾ ਕਰਨ ਲੱਗ ਪਈਆਂ। ਸੰਗਤਾਂ ਵਿੱਚੋਂ ਕਈਆਂ ਨੇ ਅਖੰਡ ਪਾਠ ਕਰਵਾਏ, ਜਿਨ੍ਹਾਂ ਦੇ ਕੰਮ ਰਾਸ ਆ ਜਾਂਦੇ ਸਨ। ਉਹ ਇੱਥੇ ਆ ਕੇ ਚਿੱਟਾ ਕੱਪੜਾ ਬੰਨ੍ਹ ਕੇ ਜਾਂਦੇ ਸਨ, ਜਿਹੜੇ ਅੱਜ ਵੀ ਬੰਨੇ ਹੋਏ ਦਿਖਦੇ ਹਨ। ਜਿਹੜੇ ਇਸ ਵੀਡੀਓ ਵਿੱਚ ਆਪ ਜੀ ਘੋੜੇ ਦੇਖ ਰਹੇ ਹੋ, ਇਸ ਦੀ ਸੇਵਾ ਵੀ ਉਹਨਾਂ ਸੰਗਤਾਂ ਨੇ ਕਰਵਾਈ ਹੈ ਜਿਨ੍ਹਾਂ ਦੀਆਂ ਮਨੋਕਾਮਨਾਵਾਂ ਇੱਥੇ ਆ ਕੇ ਪੂਰੀਆਂ ਹੋਈਆਂ ਹਨ। ਪਿੰਡ ਸੱਤੋਵਾਲ ਦੀ ਸੰਗਤ ਤੇ ਪਿੰਡ ਝੋਰੜਾਂ ਦੀ ਸੰਗਤ ਇੱਥੇ ਆ ਕੇ ਬਹੁਤ ਸੇਵਾ ਕਰਦੀ ਹੈ। ਦਸਵੀਂ ਵਾਲੇ ਦਿਨ ਇੱਥੇ ਬਹੁਤ ਇਕੱਠ ਹੁੰਦਾ ਹੈ। ਸਵੇਰੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਸਾਰਾ ਦਿਨ ਸੰਗਤ ਦੀ ਆਵਾਜਾਈ ਲੱਗੀ ਰਹਿੰਦੀ ਹੈ। ਸੰਗਤਾਂ ਇੱਥੇ ਆ ਕੇ ਭੇਟਾ ਚੜਾਉਂਦੀਆਂ ਹਨ ਤੇ ਭਜਨ ਬੰਦਗੀ ਕਰਦੀਆਂ ਹਨ। ਸੋ ਆਓ ਸਾਧ ਸੰਗਤ ਜੀ, ਆਪਾਂ ਮਿਲਦੇ ਹਾਂ ਇੱਥੋਂ ਦੇ ਸੇਵਾਦਾਰ ਨੂੰ, ਜੋ ਇੱਥੇ 30 ਸਾਲਾਂ ਤੋਂ ਸੇਵਾ ਕਰ ਰਹੇ ਹਨ, ਜਿਨ੍ਹਾਂ ਨੇ ਆਪਣੇ ਅੱਖੀਂ ਇੱਥੇ ਪਤਾਸੇ ਲੱਗੇ ਦੇਖੇ ਹਨ। ਬਾਬਾ ਜੀ, ਮੈਨੂੰ ਦੱਸਿਓ ਜਰਾ ਵੀ ਪਤਾਸੇ ਕਦੋਂ ਕਦੋਂ ਲੱਗੇ ਸੀ ਇੱਥੇ?
ਇਹ ਪਤਾਸੇ ਜੀ ਲੱਗੇ ਸੀ ਇੱਕ ਤਾਂ ਅੱਜ ਤੋਂ 100 ਸਾਲ ਕਹਿੰਦੇ, 90 ਕੇ ਪਹਿਲਾਂ ਦੇ ਲੱਗੇ ਸੀਗੇ।
1990 ਤੋਂ ਪਹਿਲਾਂ?
ਹਾਂ, ਇੱਕ ਲੱਗੇ ਸੀ ਹੁਣ ਜੀ ਹੋਇਆ ਸਾਲ ਇੱਕ ਮਹੀਨੇ। ਹਾਂ।
ਕਿਹੜੇ ਸਾਲ ਦੇ ਵਿੱਚ ਲੱਗੇ ਸੀ?
ਬਸ ਜੀ ਸਾਲ ਮੇਰਾ ਖਿਆਲ ਨਹੀਂ
ਕਿੰਨੇ ਕੁ ਸਾਲ ਪਹਿਲਾਂ ਲੱਗੇ ਸੀ?
ਆ 2 ਸਾਲ ਹੋ ਗਏ ਜੀ ਹੁਣ ਇਹ।
2 ਸਾਲ ਪਹਿਲਾਂ?
ਹਾਂ।
ਇਹ ਕਿੰਨੀ ਦੇਰ ਰਹੇ ਸੀ ਲੱਗੇ?
ਇੱਕ ਮਹੀਨਾ।
ਇੱਕ ਮਹੀਨਾ ਲੱਗੇ ਰਹੇ?
ਮਹੀਨਾ ਲੱਗੇ ਰਹੇ, ਮਹੀਨਾ।
ਅੱਛਾ।
ਹਾਂ, ਮਹੀਨਾ ਲੱਗੇ ਛੱਡੇ, ਫਿਰ ਮੈਂ ਹਟ ਗਏ, ਫਿਰ ਲੋਕ ਤੋੜ ਕੇ ਆਉਣ ਲੱਗੇ।
ਹਾਂਜੀ।
ਦੋ ਕਿੱਲੇ ਲੱਗੇ ਟਾਹਣੀਆਂ ਤੋੜਨ।
ਅੱਛਾ ਅੱਛਾ ਅੱਛਾ।
ਟਾਹਣੀਆਂ ਤੋੜਨ ਲੱਗੇ ਕੁਛ, ਇੱਕ ਮਹੀਨਾ ਰਹੇ।
ਅੱਛਾ, ਐਦਾਂ ਦੇ ਹੀ ਪਤਾਸੇ ਜਿਹੋ ਜਿਹੇ ਬਾਜ਼ਾਰ 'ਚ ਮਿਲਦੇ ਆ?
ਆ ਵਧੀਆ ਹੈ ਜੀ, ਜਿਹੜੇ ਨਿੱਕੇ ਨਿੱਕੇ ਸੀ ਆ।
ਅੱਛਾ, ਪਤਾਸੇ।
ਛੋਟੇ ਸੀ ਆ, ਨਿੱਕੇ ਨਿੱਕੇ ਹੈ, ਇਹ ਮਿਲਦੇ ਹਨ।
ਅੱਛਾ ਅੱਛਾ।
ਹਾਂ, ਇੱਕ ਮਹੀਨਾ ਰਹੇ ਇਹ। ਫਿਰ ਇੱਕ ਮਹੀਨਾ ਮੈਨੂੰ ਪਹਿਲਾਂ ਦੱਸਿਆ, ਮੈਂ ਇੱਥੇ ਆਇਆ ਸੀ। ਮੈਨੂੰ 30 ਸਾਲ ਹੋ ਗਏ ਇੱਥੇ ਆਏ ਨੂੰ।
30 ਸਾਲ ਹੋ ਗਏ ਤੁਹਾਨੂੰ?
30 ਸਾਲ ਜੀ।
ਤੁਹਾਨੂੰ?
ਹਾਂ, ਮੈਂ ਹੀ ਬਣਾਇਆ ਇੱਥੇ ਆ ਕੇ।
ਅੱਛਾ ਅੱਛਾ।
ਕਮਾਲ ਮੇਰਾ ਪਿੰਡ ਵਾ।
ਅੱਛਾ ਜੀ, ਅੱਛਾ ਜੀ।
ਮੇਰੇ ਨਾਲ ਮੀਟਰ ਵਾ ਇਸ ਜਗ੍ਹਾ ਦਾ।
ਠੀਕ ਹੈ ਜੀ, ਠੀਕ ਹੈ।
ਤੇ ਮੈਨੂੰ ਲੈ ਕੇ ਆਇਆ ਜਾ ਕੇ।
ਠੀਕ ਹੈ ਜੀ।
ਤੇ
ਇੱਥੇ ਪਹਿਲਾਂ ਮਹਾਰਾਜ ਆਏ ਸੀ, ਹਨਾ, ਛੇਵੇਂ ਪਾਤਸ਼ਾਹ?
ਆਹੋ, ਛੇਵੇਂ ਪਾਤਸ਼ਾਹ ਦੇ ਇੱਥੇ ਲੰਮੀ।
ਫਿਰ ਦਸਵੇਂ ਪਾਤਸ਼ਾਹ ਵੀ ਆਏ।
ਲੰਮੀ ਦਸਵੇਂ ਪਾਤਸ਼ਾਹ ਉਹ ਆਏ ਇੱਥੇ, ਹਾਂ।
ਅੱਛਾ, ਠੀਕ ਹੈ ਜੀ।
ਹਾਂ ਜੀ।
ਚਲੋ ਵਧੀਆ, ਮਹਾਰਾਜ ਦੀ ਕਿਰਪਾ ਤੁਹਾਡੇ ਤੇ।
ਹਾਂਜੀ, ਬਾਬੇ ਦੀ ਭਾਸ਼ਾ ਬਣਾ ਗਿਆ, ਬਾਬੇ ਨੇ ਬਣਾਤਾ ਜੀ।
ਹਾਂਜੀ ਹਾਂਜੀ, ਇਸੇ ਤਰ੍ਹਾਂ ਤੁਸੀਂ ਸੇਵਾ ਕਰੀ ਜਾਓ ਇੱਥੇ, ਹਨਾ?
ਸੇਵਾ ਹਾਂਜੀ ਨਹੀਂ ਹੈਗਾ ਕਰਦੇ ਹਾਂ।
ਠੀਕ ਹੈ, ਚੰਗਾ ਜੀ, ਵਾਹਿਗੁਰੂ ਖਾਲਸਾ।
ਜੀ ਕਾ ਖਾਲਸਾ ਜੀ।
ਸੋ ਸਾਧ ਸੰਗਤ ਜੀ, ਆਪ ਜੀ ਨੇ ਸੁਣਿਆ ਹੈ ਕਿ ਇਹ ਸੇਵਾਦਾਰ 30 ਸਾਲ ਤੋਂ ਇੱਥੇ ਸੇਵਾ ਕਰ ਰਹੇ ਹਨ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਵਾਰੀ ਪਤਾਸੇ ਲੱਗੇ ਦੇਖੇ ਹਨ ਤੇ ਖਾਧੇ ਵੀ ਹਨ। ਸਾਧ ਸੰਗਤ ਜੀ, ਇਹ ਬਹੁਤ ਰਮਣੀਕ ਸਥਾਨ ਹੈ ਜਿਹੜਾ ਕਿ 2007 ਵਿੱਚ ਪ੍ਰਗਟ ਹੋਇਆ ਹੈ। ਸੋ ਆਪਾਂ ਵੀ ਇੱਥੇ ਆ ਕੇ ਸ਼ਹੀਦ ਸਿੰਘਾਂ ਦੇ ਇਸ ਸਥਾਨ ਤੇ ਆ ਕੇ ਦਰਸ਼ਨ ਕਰੀਏ।
ਸੋ ਦੋਸਤੋ, ਪੂਰੀ ਵੀਡੀਓ ਤੁਸੀਂ ਦੇਖ ਚੁੱਕੇ ਹੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਜੇਕਰ ਪਹਿਲੀ ਵਾਰ ਚੈਨਲ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।